ਆਨਯੋਖ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਅਮਰਸਰ ਪੁਲਿਸ ਕਮਿਸ਼ਨੇਟ ਦੇ ਪੁਲਿਸ ਸਟੇਸ਼ਨ ਡਿਵੀਜ਼ਨ ਸੀ ਨੇ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 33242025 ਦੇ ਅੰਦਰ ਸੈਕਸ਼ਨ 304 2 111 ਬੀ ਐਨ ਐਸ ਇਹਦੇ ਵਿੱਚ ਇੱਕ ਮੁੰਡੇ ਨੇ ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੋ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ ਉਹ ਹਾਲੇ ਫਰਾਰ ਹੈ ਇਹਨਾਂ ਨੇ ਇੱਕ ਤੇ ਦੋ ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ ਕੌਰ ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ ਉਹਦੇ ਉਹ ਪੈਦਲ ਜਾ ਰਹੀ ਸੀ ਇਹ ਦੋਨੋਂ ਮੁੰਡੇ ਐਕਟਵਾ ਸਕੂਟਰ ਤੇ ਆਏ ਤੇ ਮਨਜੀਤ ਕੌਰ ਦੀ ਵਾਲੀਆਂ ਸਨੇਚ ਕੀਤੀਆਂ ਤੇ ਜਿਵੇਂ ਸਨੇਚ ਕੀਤੀਆਂ ਆਪਣਾ ਮਜੀਤ ਕੌਰ ਨੇ ਥਾਣੇ ਇਤਲਾ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਸਟੇ ਕੀਤੀ ਕਰਕੇ ਤੇ ਪੁਲਿਸ ਨੇਪਾਲ ਨਾਲ ਲੋਕ ਕੀਤਾ ਕਿ ਜਿਹੜੇ ਮੁੰਡਿਆਂ ਨੇ ਕੀਤੀ ਐਸ ਅਸੀਂ ਕੈਮਰਾਜ਼ ਦੀ ਹੈਲਪ ਲਈਤੀ ਨਾਲ ਹਿਊਮਨ ਇੰਟੀਟੀ ਹੈਲਪ ਲਈਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅਕਵਲਜੀਤ ਸਿੰਘ ਅਲਾਈਸ ਨਿੱਕੂ ਜਿਹੜਾ ਹੈਗਾ ਮੁੰਡਾ ਇਹਨੇ ਆ ਟੀਪੀਏ ਦੀ ਸਨਾਚਿੰਗ ਨਾਲਿੰਦਲ ਮੁੰਡਾ ਰੂਗਲ ਹੈਗਾ ਤੇ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ ਤੇ ਇਹਦੇ ਤੇ ਪਹਿਲਾਂ ਤੁਹੀਂ ਨੌ ਮੁਕਦਮੇ ਦਰਜ 하게 ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਵਕਫਾ ਖਾਣਿਆਂ ਤੇ ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਅ ਹੁਣ ਅਸੀਂ ਇਹਦੀ ਹੋਰ ਵੀ ਕੁੱਝ ਵਿੱਚ ਕਰਾਂਗੇ ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ 스내ਚਰ ਦੇ ਸੋਨੇ ਦੇ ਕੰੰਨ ਸਨੇਚ ਕਰਦਾ ਸੀਗਾ ਇਹ ਬੇਸਿਕਲੀ ਉਹ ਨਾਲ ਦਾ ਸੋਨਾ ਪਿਗਲਾ ਕੇ ਉਸ ਨਿਆਰੇ ਨੂੰ ਦਿੰਦਾ ਸੀਗਾ ਇਸ ਸੁਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ ਤੇ ਇਹ ਪਹਿਲਾਂ ਹੁਣ ਤਾਂ ਵੇਲਾ ਹੀ ਸੀਗਾ ਹੁਣ ਤਾਂ ਸਨੇਚਿੰਗ ਤੇ ਚੋਰੀਆਂ ਦੇ ਕੰਮ ਵਿੱਚ ਹੀ ਸੀਗਾ ਇੱਕ ਕੁਝ ਸਾਲ ਪਹਿਲਾਂ ਸੁਨ ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੈਨੂੰ ਟੈਕਨੀਕ ਸੀਗੀ ਉਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜੇ ਕੰਮਾਂ ਨੂੰ ਅੰਜਾਮ ਦਿੰਦਾ ਸੀ ਸਰ ਇੱਕ ਤੋਂ ਫੜਿਆ ਗਿਆ ਤੇ ਇਹਨੂੰ ਵਪਾਰ